Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ Ludhiana ਸ਼ਹਿਰ ਦੇ ਸਮਰਾਲਾ ਚੌਂਕ ਦੀ। ਸਮਰਾਲਾ ਚੌਂਕ ਦੇ ਵਿੱਚ ਸਰਕਾਰੀ ਬੱਸ ਦੇ ਵਿੱਚ ਇੱਕ ਵਿਵਾਦ ਹੋ ਗਿਆ ਸੀ। ਵਿਵਾਦ ਕੀ ਹੋਇਆ ਸੀਗਾ? ਇੱਕ ਆਮ ਆਦਮੀ ਪਾਰਟੀ ਦੀ ਵਰਕਰ ਸੀ ਨੀਤੂ ਬੋਰਾ, ਉਸ ਦੇ ਨਾਲ ਇੱਕ ਸ਼ਖਸ ਨੇ ਜਿਹੜਾ ਹੈ ਬਦਸਲੂਕੀ ਨਾਲ ਸ਼ਬਦ ਬੋਲੇ ਸੀਗੇ, ਜਿਸ ਤੋਂ ਬਾਅਦ ਨੀਤੂ ਬੋਰਾ ਵੱਲੋਂ ਜਿਹੜਾ ਹੈ ਅ, ਥਾਣੇ 'ਚ ਕੰਪਲੇਂਟ ਕੀਤੀ ਗਈ ਸੀਗੀ। ਥਾਣਾ ਸੱਤ ਨੰਬਰ 'ਚ ਕੰਪਲੇਂਟ ਕੀਤੀ ਗਈ, ਲੇਕਿਨ ਤੁਹਾਨੂੰ ਦੱਸ ਦਈਏ ਅੱਜ ਨੂੰ ਉਸ ਅਨਨੋਨ ਬੰਦੇ ਦੇ ਉੱਤੇ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਜ਼ਿਆਦਾ ਜਾਣਕਾਰੀ ਦੇਣ ਵਿੱਚ ਸਾਡੇ ਨਾਲ ਏਸੀਪੀ ਵੀ ਲਾਈਨ ਤੇ ਹੈਗੇ ਨੇ, ਏਸੀਪੀ ਸਾਹਿਬ ਨਾਲ ਗੱਲਬਾਤ ਕਰਾਂਗੇ, ਆਖਿਰ ਕੀ ਮਾਮਲਾ ਸੀਗਾ, ਕੀ ਕਾਰਵਾਈ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਵਾਂਗੇ। ਲੇਕਿਨ ਤੁਹਾਨੂੰ ਦੱਸ ਦਈਏ ਕਿ ਸਰਕਾਰੀ ਬੱਸਾਂ ਦੇ ਵਿੱਚ ਬਵੰਜਾ ਸੀਟਾਂ ਤੋਂ ਵੱਧ ਪੈਸੰਜਰ ਬਿਠਾਉਣ ਦੇ ਉੱਤੇ ਮਨਾਹੀ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿੱਥੇ ਮਹਿਲਾ ਦੀ ਇੱਜ਼ਤ ਨਾਲ ਵੀ ਕਿਤੇ ਨਾ ਕਿਤੇ ਬਦਸਲੂਕੀ ਕੀਤੀ ਜਾਂਦੀ ਹੈ। ਹੁਣ ਦੇਖਦੇ ਹਾਂ ਕਿ ਕਾਰਵਾਈ ਤਾਂ ਕਰ ਦਿੱਤੀ ਗਈ ਹੈ, ਲੇਕਿਨ ਇਹਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਕਦੋਂ ਤੱਕ ਹੋਊਗੀ ਜਿਨ੍ਹਾਂ ਨੇ ਬਦਸਲੂਕੀ ਜਿਹੜੀ ਉਸ ਮਹਿਲਾ ਨਾਲ ਕੀਤੀ। ਲੇਕਿਨ ਤੁਸੀਂ ਵੀਡੀਓ ਸਾਫ਼ ਸੁਣਦੇ ਵੀ ਪਏ ਸੀਗੇ, ਦੇਖਦੇ ਵੀ ਪਏ ਸੀਗੇ, ਉਸ ਮਹਿਲਾ ਵੱਲੋਂ ਬਿਲਾ ਬਿਲਕੁਲ ਹੀ ਪੋਲਾਈਟਲੀ ਬੋਲਿਆ ਜਾ ਰਿਹਾ ਸੀਗਾ, ਕੁਝ ਵੀ ਅਪਸ਼ਬਦ ਨਹੀਂ ਬੋਲੇ ਜਾ ਰਹੇ ਸੀਗੇ, ਲੇਕਿਨ ਉਹ ਸ਼ਖਸ ਜਿਹੜਾ ਬੋਲਦਾ ਪਿਆ ਸੀਗਾ, ਉਹ ਵੀਡੀਓ ਜੋ ਚੱਲ ਰਹੀ ਹੈ ਉਹਦੇ ਵਿੱਚ ਕਿਸ ਤਰ੍ਹਾਂ ਬਦਸਲੂਕੀ ਕੀਤੀ ਜਾ ਰਹੀ ਸੀਗੀ। ਲੇਕਿਨ ਬਹੁਤ ਬਖੂਬੀ ਕਾਰਵਾਈ Ludhiana ਦੀ ਪੁਲਿਸ ਤੇ Ludhiana ਦੇ ਸੱਤ ਨੰਬਰ ਥਾਣੇ ਦੇ ਐਸਐਚਓ ਤੇ ਏਸੀਪੀ ਤੇ ਏਡੀਸੀਪੀ ਵੱਲੋਂ ਕੀਤੀ ਗਈ ਹੈ। ਬਹੁਤ ਵਧੀਆ ਕਾਬਲੇ ਤਾਰੀਫ ਕਾਰਵਾਈ ਹੈ ਕਿ ਆਖਿਰ ਜੋ ਲੋਕ ਹੁੰਦੇ ਨੇ ਜੋ ਬੱਸਾਂ ਦੇ ਵਿੱਚ ਆਪਣੇ ਨੂੰ ਜ਼ਿਆਦਾ ਚੌਧੜਗਿਰੀ ਮਾਰਦੇ ਨੇ ਜਾਂ ਆਪਣੇ ਨੂੰ ਪ੍ਰਧਾਨ ਸਮਝਦੇ, ਉਹਨਾਂ ਦੇ ਤਾਂ ਐਸੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਮਹਿਲਾ ਸਮਾਜ ਦੇ ਵਿੱਚ ਵੀ ਇੱਜ਼ਤ ਇੱਜ਼ਤਦਾਰ ਹੁੰਦੀਆਂ ਨੇ, ਲੇਕਿਨ ਅ, ਇਹ ਇੱਜ਼ਤ ਜਿਹੜੇ ਉਛਾਲਦੇ ਲੋਕ ਜਿਹੜੇ ਉਛਾਲਦੇ ਨੇ, ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਬਣਦੀ ਸੀਗੀ। Ludhiana ਤੋਂ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.
ਸਰ, ਕੀ ਮਾਮਲਾ ਕੀ ਸੀਗਾ ਆਖਿਰ, ਆ ਦੱਸ ਦੋਗੇ ਕੀ ਅਫੈਂਸ ਲਗਾਏ ਗਏ ਨੇ ਤੇ ਆਹ ਦੱਸ ਦਿਓ ਥੋੜਾ ਸਰ।
ਤਿੰਨ ਸੌ ਚੁਰੰਜਾ ਏ ਪੰਜ ਸੌ ਛੇ।
ਜੀ ਜੀ, ਤੇ ਕਿ ਮਾਮਲਾ ਕੀ ਸੀਗਾ ਸਰ, ਥੋੜਾ ਦੱਸ ਦੋਗੇ, ਬਰੀਫ ਕਰ ਦੋਗੇ?
ਇਹ ਰੋਡਵੇਜ ਦੀ ਬੱਸ ਸੀ ਯਾਰ, ਇੱਥੇ ਚੜੀ ਸੀਗੀ ਸਮਰਾਲਾ ਚੌਂਕ ਦੇ ਉੱਤੋਂ।
ਜੀ।
ਉਹ ਸਵਾਰੀਆਂ ਕਿਤੇ ਆਲਰੇਡੀ ਫੁੱਲ ਸੀ ਉਹਦੇ ਕੋਲੇ,
ਜੀ।
ਤੇ ਉਹ ਕਿਤੇ ਬੱਸ ਨੇ ਇਹ ਡਰਾਈਵਰ ਨੇ ਧਿਆਨ ਨਹੀਂ ਦਿੱਤਾ, ਬਾਰੀ ਖੁੱਲੀ ਸੀਗੀ। ਇਹ ਜਦੋਂ ਬੱਸ ਚੱਲਣ ਲੱਗੀ ਉਦੋਂ ਇਹਦਾ ਚੜ੍ਹਨਾ ਹੋ ਗਿਆ, ਉਧਰੋਂ ਬੱਸ ਦਾ ਚੜ੍ਹਨਾ ਹੋ ਗਿਆ।
ਜੀ।
ਤੇ ਜਦੋਂ ਇਹਨੇ ਕੋਈ ਡਰਾਈਵਰ ਤੇ ਇਹਨੂੰ ਤੇ ਕੰਡਕਟਰ ਨੂੰ ਕਹਿਣ ਲੱਗੇ ਵੀ ਮੈਨੂੰ ਥੱਲੇ ਦੇਣਾ ਸੀ ਤੁਸੀਂ, ਇਸ ਗੱਲੋਂ ਬਹਿਸ ਹੋ ਗਈ ਇਹਨਾਂ ਦੀ ਆਪਸ ਵਿੱਚ ਜੀ।
ਜੀ ਜੀ।
ਉਹ ਕਹਿੰਦੇ ਸੀ ਮੈਡਮ ਸਾਡੀ ਤਾਂ ਫੁੱਲ ਆ ਬੱਸ, ਵੀ ਤੁਸੀਂ ਤੁਰੀ ਜਾਂਦੀ ਬੱਸ ਕਿਉਂ ਚੜ੍ਹਦੇ ਹੋ?
ਬਿਲਕੁਲ।
ਹਾਂ, ਤੇ
ਤੇ ਹਾਂਜੀ, ਤੇ ਇਹਦੇ 'ਚ ਸਰ ਜਿਹੜਾ ਉਹ ਸ਼ਖਸ ਜਿਹੜਾ ਬੋਲਦਾ ਪਿਆ ਸੀ, ਉਹ ਐਜ਼ ਕੰਡਕਟਰ ਸੀਗਾ, ਕੌਣ ਸੀਗਾ, ਰਾਹ ਅ, ਸਵਾਰੀ ਸੀਗੀ ਉਹ ਵੀ?
ਇਹ ਉਹ ਸਵਾਰੀਆਂ ਸੀਗੀਆਂ। ਫਿਰ ਇਹ ਪਹਿਲਾਂ ਚੂੰਕਿ ਇਹ ਡਰਾਈਵਰ ਕੰਡਕਟਰ ਨਾਲ ਬਹਿਸ ਕਰਨ ਲੱਗ ਗਏ, ਸਵਾਰੀਆਂ ਕਹਿੰਦੀਆਂ ਸਾਡਾ ਟਾਈਮ ਕਿਉਂ ਖਰਾਬ ਕਰਦੇ ਹੋ ਤੁਸੀਂ?
ਜੀ।
ਉਹ ਡਰਾਈਵਰ ਕੰਡਕਟਰ ਕਹਿੰਦੇ ਤੁਸੀਂ ਸਾਡੀਆਂ ਸਵਾਰੀਆਂ ਫੁੱਲ ਆ ਵੀ ਅਸੀਂ ਓਵਰਲੋਡ ਗੱਡੀ ਨਹੀਂ ਲਿਜਾ ਸਕਦੇ, ਤੁਸੀਂ ਥੱਲੇ ਉਤਰ ਜਾਓ।
ਜੀ।
ਇਹ ਕਹਿੰਦੇ ਮੈਂ ਉਤਰਨਾ ਨਹੀਂ, ਇਸ ਕਰਕੇ ਸਵਾਰੀ ਕਹਿੰਦੀ ਵੀ ਸਾਡਾ ਅਸੀਂ ਲੇਟ ਹੋ ਰਹੇ ਹਾਂ ਵੀ ਤੁਸੀਂ ਮੈਮ ਤੁਹਾਡੇ ਕਰਕੇ ਸਾਰੀਆਂ ਬੱਸਾਂ ਬਿਆਲੀ ਬੱਸ ਸਵਾਰੀਆਂ ਵੀ ਕਾਮਨ ਕਰੇ।
ਜੀ ਜੀ, ਬਵੰਜਾ, ਹਾਂਜੀ।
ਹੂੰ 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 ਹੂੰ
ਤੇ ਮਤਲਬ ਅਨਨੋਨ ਅਨਨੋਨ ਵਿਅਕਤੀ ਦਾ ਪ.ਰ.ਚਾ ਦ.ਰ.ਜ ਹੋਇਆ ਕਿ ਕੋਈ ਅ, ਪਛਾਣ ਹੋਈ ਕਿਸੇ ਦੀ?
ਨਹੀਂ, ਅਨਨੋਨ ਤੇ ਹੋਇਆ, ਤੁਹਾਨੂੰ ਪਤਾ ਤਾਂ ਹੈਗਾ ਯਾਰ ਜਨਾਨੀ ਦਾ।
ਨਹੀਂ, ਬਿਲਕੁਲ ਬਿਲਕੁਲ ਠੀਕ ਸਰ।